ਸਮਝੌਤਾ ਮੁੱਕਰ ਗਏ ਜੀ। ਜਿਹੜਾ ਸਾਡੇ ਨਾਲ ਸਮਝੌਤਾ ਕਰਾਇਆ ਸੀ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ, OSD ਓਂਕਾਰ ਨੇ ਬੈਠ ਕੇ ਪ੍ਰੈਸ ਨੋਟ ਮੰਨ ਲਾ ਸਾਰੇ ਪੰਜਾਬ 'ਚ ਭੇਜਤੇ। ਇਹ ਨਹੀਂ ਪਤਾ ਰਾਜਸਥਾਨ 'ਚ ਕੋਈ ਪੋਸਟਰ ਵੀ ਲਾਤੇ ਹੋਣ ਵੀ ਧੂਰੀ ਦੀ ਮਿੱਲ ਚਲਾਤੀ। ਕੱਲ ਇਹ ਇੱਧਰ ਰੈਲੀ ਕਰੀ ਆ, ਉੱਥੇ ਵੀ ਪਤਾ ਨਹੀਂ ਕੀ ਬੋਲਿਆ ਹੋਵੇ ਧੂਰੀ ਦੀ ਮਿੱਲ ਬਾਰੇ। ਪਰ ਇਹ ਉਸ ਸਮਝੌਤੇ ਤੋਂ ਮੁੱਕਰ ਗਏ। ਕਿਸਾਨ ਦੁਖੀ ਨੇ, 10 ਦਿਨ ਹੋ ਗਏ ਗੰਨਾ ਵੱਢੇ ਨੂੰ, ਸਾਡਾ ਘੱਟ ਤੋਂ ਘੱਟ 10 ਲੱਖ ਦਾ ਰੋਜ਼ ਦਾ ਨੁਕਸਾਨ ਆ। ਜੇ ਇਹਨਾਂ ਨੇ ਇਸ ਮਸਲੇ ਦਾ ਹੱਲ ਨਾ ਕਰਿਆ ਤਾਂ ਅਸੀਂ ਮਜਬੂਰ ਆ। ਸਾਡੇ ਕੋਲੇ 20-20 ਲੱਖ ਦੇ ਸੰਦ ਤਾਂ ਹੈ ਨਹੀਂ ਉੱਥੇ ਗੰਨਾ ਲਿਜਾਣ ਨੂੰ ਜਿੱਥੇ ਇਹ ਕਹਿੰਦੇ ਨੇ ਵੀ 2000 3000, ਜਿਵੇਂ 2000 ਹੀ ਕਹਿੰਦੇ ਨੇ, 2000 ਏਕੜ ਗੰਨਾ 6 ਪਰਚੀਆਂ ਨਾਲ ਜਾਂ 11 ਪਰਚੀਆਂ ਨਾਲ ਮੁੱਕ ਜੂ। ਅਗਲਾ ਸੰਘਰਸ਼ ਦਾ ਅਸੀਂ ਕੱਲ੍ਹ ਦੇ ਗੰਨੇ ਵਾਲੇ ਐਂ ਸੋਚੀ ਜਾਂਦੇ ਤੇ ਅਸੀਂ ਤਾਂ ਮਤਲਬ ਹੁਣ ਇਹ ਆਹ ਤਾਂ ਵੱਢ ਹੀ ਲਿਆ। ਅਸੀਂ ਕਹਿੰਦੇ ਆ ਵੀ ਜਿਹੜਾ ਖੜਾ ਉਹਨੂੰ ਤਾਂ ਖੜੇ ਨੂੰ ਅੱਗ ਲਾ ਦਈਏ, ਜਿਹੜਾ ਵੱਢਿਆ ਹੋਇਆ ਉਹ ਅੱਜ ਤੋਂ ਇਹਨਾਂ ਦੇ 12 ਚ ਲਿਜਾ ਲਿਜਾ ਇੱਕ ਇੱਕ ਟਰਾਲੀ ਨੂੰ ਅੱਗ ਲਾ ਦਿਆਂਗੇ।
ਗੰਨਾ ਕਾਸ਼ਤਕਾਰ ਵੱਲੋਂ ਆਪਣੀ ਗੰਨੇ ਦੀ ਪੇਮੈਂਟ ਨੂੰ ਲੈ ਕੇ ਅਤੇ ਧੂਰੀ ਸ਼ੂਗਰ ਮਿੱਲ ਨੂੰ ਚਲਾਉਣ ਨੂੰ ਲੈ ਕੇ ਜਿਹੜੇ ਪਿਛਲੇ ਦਿਨਾਂ ਤੋਂ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਉਸੇ ਦਿਨ ਜਿਹੜੀ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਦੇ OSD ਤੇ ਪ੍ਰਸ਼ਾਸਨ ਨਾਲ ਜਿਹੜਾ ਇਹਨਾਂ ਦੀ ਰਜਾਮੰਦੀ ਹੋ ਚੁੱਕੀ ਸੀ, ਪਰ ਫਿਰ ਉਸ ਰਜਾਮੰਦੀ ਦੇ ਦੌਰਾਨ ਵੀ ਗੰਨਾ ਮਿੱਲ ਵੱਲੋਂ ਗੰਨੇ ਨੂੰ ਨਾ ਖਰੀਦਣ ਤੋਂ ਲੈ ਕੇ ਅੱਜ ਫਿਰ ਜਿਹੜਾ ਰੋਸ ਪ੍ਰਗਟ ਕੀਤਾ ਜਾ ਰਿਹਾ। ਸਾਡੇ ਨਾਲ ਗੰਨਾ ਸੰਘਰਸ਼ ਕਮੇਟੀ ਦੇ ਚੇਅਰਮੈਨ ਹਰਜੀਤ ਸਿੰਘ ਬੋਧਾ ਜੀ, ਉਹਨਾਂ ਨਾਲ ਗੱਲ ਕਰਦੇ ਹਾਂ, ਪੁੱਛਣ ਨੂੰ ਜਾਣਦੇ ਹਾਂ ਕੀ ਮਾਮਲਾ ਕੀ ਹੈ, ਇਹ ਦੁਬਾਰਾ ਫਿਰ ਇਹਨਾਂ ਨੂੰ ਸੜਕਾਂ ਤੇ ਕਿਉਂ ਆਉਣਾ ਪਿਆ। ਬੋਧਾ ਸਾਹਿਬ, ਕੀ ਗੱਲ ਹੈ? ਪਹਿਲਾਂ ਤੁਹਾਡਾ ਸਮਝੌਤਾ ਹੋ ਚੁੱਕਿਆ ਸੀ, ਦੁਬਾਰਾ ਫਿਰ ਤੁਸੀਂ ਸੜਕਾਂ ਤੇ ਆਉਂਗੇ, ਕੀ ਮਾਮਲਾ ਕੀ ਹੈ?
ਸਮਝੌਤਾ ਮੁੱਕਰ ਗਏ ਜੀ। ਜਿਹੜਾ ਸਾਡੇ ਨਾਲ ਸਮਝੌਤਾ ਕਰਾਇਆ ਸੀ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ, OSD ਓਂਕਾਰ ਨੇ ਬੈਠ ਕੇ ਪ੍ਰੈਸ ਨੋਟ ਮੰਨ ਲਾ ਸਾਰੇ ਪੰਜਾਬ 'ਚ ਭੇਜਤੇ। ਇਹ ਨਹੀਂ ਪਤਾ ਰਾਜਸਥਾਨ 'ਚ ਕੋਈ ਪੋਸਟਰ ਵੀ ਲਾਤੇ ਹੋਣ ਵੀ ਧੂਰੀ ਦੀ ਮਿੱਲ ਚਲਾਤੀ। ਕੱਲ ਇਹ ਇੱਧਰ ਰੈਲੀ ਕਰੀ ਆ, ਉੱਥੇ ਵੀ ਪਤਾ ਨਹੀਂ ਕੀ ਬੋਲਿਆ ਹੋਵੇ ਧੂਰੀ ਦੀ ਮਿੱਲ ਬਾਰੇ। ਪਰ ਇਹ ਉਸ ਸਮਝੌਤੇ ਤੋਂ ਮੁੱਕਰ ਗਏ। ਕਿਸਾਨ ਦੁਖੀ ਨੇ, 10 ਦਿਨ ਹੋ ਗਏ ਗੰਨਾ ਵੱਢੇ ਨੂੰ, ਸਾਡਾ ਘੱਟ ਤੋਂ ਘੱਟ 10 ਲੱਖ ਦਾ ਰੋਜ਼ ਦਾ ਨੁਕਸਾਨ ਆ। ਜੇ ਇਹਨਾਂ ਨੇ ਇਸ ਮਸਲੇ ਦਾ ਹੱਲ ਨਾ ਕਰਿਆ ਤਾਂ ਅਸੀਂ ਮਜਬੂਰ ਆ। ਸਾਡੇ ਕੋਲੇ 20-20 ਲੱਖ ਦੇ ਸੰਦ ਤਾਂ ਹੈ ਨਹੀਂ ਉੱਥੇ ਗੰਨਾ ਲਿਜਾਣ ਨੂੰ ਜਿੱਥੇ ਇਹ ਕਹਿੰਦੇ ਨੇ। ਸਾਨੂੰ ਕਦੇ ਇਹ ਐਡਰੈਸ ਦਿੰਦੇ ਨੇ ਹਰਿਆਣੇ ਦਾ, ਕਦੇ ਦਿੰਦੇ ਨੇ ਬੁੱਢੇਵਾਲ ਦਾ, ਕਦੇ ਦਿੰਦੇ ਨੇ, ਸਾਡੇ ਕੋਲੇ ਸਾਰੇ ਐਡਰੈਸ ਨੇ। ਅਸੀਂ ਪੰਜਾਬ 'ਚ ਜੰਮਿਆ, ਪੰਜਾਬ 'ਚ ਪਲਿਆ, ਸਾਨੂੰ ਸਾਰਾ ਪਤਾ ਵੀ ਪੰਜਾਬ 'ਚ ਮਿੱਲਾਂ ਕਿੱਥੇ ਨੇ। ਇਹ ਸਾਨੂੰ ਉਹ ਕਿੱਥੇ ਭੇਜਣਾ ਚਾਹੁੰਦੇ ਨੇ? ਸਾਡੇ ਕੋਲੇ ਸਾਧਨ ਨਹੀਂ, ਫਿਰ ਸਾਨੂੰ ਸਾਧਨ ਵੀ 20-20 ਲੱਖ ਦੇ ਲੈ ਕੇ ਦੇ ਦੇਣ, ਅਸੀਂ ਜਾਈਏ ਕਿਵੇਂ? ਪਰਸੋਂ ਦੀ ਗੱਲ ਆ, ਇੱਕ ਟਰਾਲੀ ਪੁਲ ਤੋਂ ਮੁੜੇਈ ਉੱਥੇ ਨੂੰ ਜਾਂਦੀ ਹੋਈ, ਮਗਰ ਖੁਦਾ ਨਾ ਖਾਸਤਾ ਜੇ ਕਾਰ ਸਕੂਟਰ ਹੁੰਦਾ ਤਾਂ ਕਿਸੇ ਦੀ ਡੈਥ ਹੋਣੀ ਸੀ। ਟਰੱਕ ਪਿੱਛੇ ਦੀ ਟਰੱਕ ਨਾਲ ਲੱਗ ਗਈ। 30,000 ਰੁਪਈਆ ਟਰੱਕ ਵਾਲੇ ਨੇ ਕਿਸਾਨ ਤੋਂ ਲਿਆ। ਕਿਸਾਨ ਗਿਆ ਪੈਸੇ ਵੱਟਣ ਦੀ, ਉਹਦਾ ਜਮਾ ਹੀ ਮਾਰਿਆ ਗਿਆ ਸੀ।
ਗੰਨਾ ਮਿੱਲ ਵੱਲੋਂ ਤੁਹਾਨੂੰ ਪਰਚੀਆਂ ਵੀ ਦੇਣੀਆਂ ਸਟਾਰਟ ਕਰ ਦਿੱਤੀਆਂ ਕਿ ਫਿਰ ਦੁਬਾਰਾ ਕਿਉਂ?
ਪਰਚੀਆਂ 11 ਦਿੱਤੀ, ਪਹਿਲਾਂ ਤਾਂ 3 ਤੋਂ ਸਟਾਰਟ ਹੋਏ ਜੀ, ਫਿਰ ਸੇਕੜ 11 ਪਰਚੀਆਂ ਤੇ ਆ ਕੇ ਖੜ ਗਏ। ਤੁਸੀਂ ਐਂ ਦੇਖੋ ਵੀ 2000 3000, ਜਿਵੇਂ 2000 ਹੀ ਕਹਿੰਦੇ ਨੇ, 2000 ਏਕੜ ਗੰਨਾ 6 ਪਰਚੀਆਂ ਨਾਲ ਜਾਂ 11 ਪਰਚੀਆਂ ਨਾਲ ਮੁੱਕ ਜੂ।
ਵੱਢੀ ਦਾ ਅਸੀਂ 100 ਟਰਾਲੀ ਖੜਿਆ, 11 ਪਰਚੀਆਂ ਨਾਲ ਕਿਵੇਂ ਮਸਲੇ ਦਾ ਹੱਲ ਹੋਊਗਾ?
ਕਿੰਨੀਆਂ ਟਰਾਲੀਆਂ ਤੁਸੀਂ ਲੈ ਕੇ ਇੱਥੇ ਆਏ ਹੋ?
ਅੱਜ 30 ਟਰਾਲੀਆਂ ਨੇ ਉਰੇ, ਬਾਕੀ ਟਰਾਲੀਆਂ ਜਿਵੇਂ ਕੱਕੜ ਵਾਲ ਪੰਪ ਤੇ ਖੜੀ ਆ, ਮੇਰੇ ਪਿੰਡ ਖੜੀ ਆ, ਦੋ ਦੋ ਟਰਾਲੀਆਂ ਬੋਗਰੇ ਭਰੀਆਂ ਖੜੀਆਂ ਨੇ ਹਨਾ, ਸਾਰੇ ਥਾਈਂ ਟਰਾਲੀਆਂ ਭਰੀਆਂ ਖੜੀਆਂ ਨੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਤਾਂ ਅਸੀਂ ਕੱਲ ਦੇ ਗੰਨੇ ਵਾਲੇ ਐਂ ਸੋਚੀ ਜਾਂਦੇ ਤੇ ਅਸੀਂ ਤਾਂ ਮੰਨ ਲਾ ਹੁਣ ਇਹ ਆਹ ਤਾਂ ਵੱਢ ਹੀ ਲਿਆ। ਅਸੀਂ ਕਹਿੰਦੇ ਆ ਵੀ ਜਿਹੜਾ ਖੜਾ ਉਹਨੂੰ ਤਾਂ ਖੜੇ ਨੂੰ ਅੱਗ ਲਾ ਦਈਏ, ਜਿਹੜਾ ਵੱਢਿਆ ਹੋਇਆ ਉਹ ਅੱਜ ਤੋਂ ਇਹਨਾਂ ਦੇ 12 ਚ ਲਿਜਾ ਲਿਜਾ ਇੱਕ ਇੱਕ ਟਰਾਲੀ ਨੂੰ ਅੱਗ ਲਾ ਦਿਆਂਗੇ।
ਅੱਜ ਫਿਰ ਤੁਸੀਂ ਦੁਬਾਰਾ ਸੜਕਾਂ ਤੇ ਆ ਚੁੱਕੇ ਹੋ, ਆਪਣੇ ਪਰਿਵਾਰ ਜਿਹੜੇ ਘਰੇ ਪਿੱਛੇ ਛੱਡ ਚੁੱਕੇ ਹੋ, ਕੀ ਮਾਮਲਾ ਕੀ ਹੈ ਇਹ?
ਮਾਮਲਾ ਤਾਂ ਇਹ ਹੈ ਹੀ, ਜਿਹੜੀ ਪੰਜਾਬ ਸਰਕਾਰ ਦੀ ਨੀਤੀ ਹੈ, ਅਸਲ ਵਿੱਚ ਇਹ ਨਾ ਖੇਤੀ ਨੂੰ ਫੇਲ ਕਰਨਾ ਚਾਹੁੰਦੇ ਨੇ। ਜਾਣੀ ਸਾਡੇ ਪਹਿਲਾਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਮਿੱਲ ਤੇ, ਜਿਹਦੀ ਤੁਹਾਨੂੰ ਅਸੀਂ ਉਦਾਹਰਨ ਦੇ ਸਕਦੇ ਹਾਂ ਵੀ ਲਹਿਰੇ ਦੇ ਵਿੱਚ ਵੀ ਪਹਿਲਾਂ ਮਿੱਲ ਲੱਗਿਆ ਹੋਇਆ ਸੀਗਾ। ਉਹ ਮਿੱਲ ਇਹਨਾਂ ਨੇ ਜਾਣੀ ਉੱਥੋਂ ਪੱਟਤਾ, ਜਿਹੜੀ ਮਿੱਲ ਵਾਲੀ ਜਗ੍ਹਾ ਸੀ ਉਹ ਸਿਆਸੀ ਲੋਕਾਂ ਨੇ ਦੱਬ ਲਈ, ਜਾਣੀ ਉੱਥੇ ਨਿਉਆਂ ਭਰ ਰੱਖੀਆਂ ਨੇ। ਇਸ ਤੋਂ ਅਗਲਾ ਜਿਹੜਾ ਸਾਡਾ ਮਿੱਲ ਸੀਗਾ ਜੀ, ਪਾਤੜਾਂ ਵਿੱਚ ਲੱਗਿਆ ਹੋਇਆ ਸੀਗਾ, ਉੱਥੇ ਵੀ ਪਹਿਲਾਂ ਜਾਣੀ ਵੱਡੀ ਪੱਧਰ ਤੇ ਗੰਨੇ ਦੀ ਖੇਤੀ ਹੁੰਦੀ ਸੀ। ਕਿਸਾਨ ਜਾਣੀ ਉੱਥੇ ਗੰਨਾ ਲੈ ਕੇ ਜਾਂਦੇ ਤੇ ਪਹਿਲਾਂ ਪਹਿਲਾਂ ਉਹਨਾਂ ਨੇ ਵਧੀਆ ਖਰੀਦਿਆ। ਉਸ ਤੋਂ ਬਾਅਦ ਜਾਣੀ ਜਿਵੇਂ ਅੱਜ ਵੀ ਉਰੇ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਇਸੇ ਤਰ੍ਹਾਂ ਹੀ ਪਾਤੜਾਂ ਮਿੱਲ ਤੇ ਵੀ ਜਾਣੀ ਕਿਸਾਨਾਂ ਨੂੰ ਬਹੁਤ ਜਾਣੀ ਪਰੇਸ਼ਾਨ ਕੀਤਾ, ਲੋਕਾਂ ਨੂੰ ਤੰਗ ਕੀਤਾ। ਹੌਲੀ ਹੌਲੀ ਜਾਣੀ ਉਹ ਜਿਹੜਾ ਮਿੱਲ ਤੀ ਉਹ ਪੱਟਤਾ, ਜਿਹੜੀ ਉਹਦੀ ਜਗ੍ਹਾ ਤੀ ਉਹ ਮਹਿੰਗੇ ਰੇਟ ਤੇ ਸਰਕਾਰ ਨੇ ਵੇਚਤੀ। ਇਸੇ ਤਰ੍ਹਾਂ ਹੀ ਜਾਣੀ ਇਸ ਮਿੱਲ ਦਾ ਵੀ ਸਰਕਾਰ ਦੀ ਨੀਤੀ ਇਹੀ ਹੈ ਵੀ ਇਹ ਮਿੱਲ ਨੂੰ ਬੰਦ ਕਰਕੇ ਇਹਦੀ ਜਗ੍ਹਾ ਜਿਹੜੀ ਮਹਿੰਗੇ ਰੇਟ ਤੇ ਵੇਚਣਗੇ। ਇਹ ਖੇਤੀ ਹੈ ਜਿਹੜੀ ਗੰਨੇ ਦੀ, ਇਹ ਜਾਣੀ ਇਹਨਾਂ ਦੇ ਹਾਜ਼ਮ ਨਹੀਂ ਹੈਗੀ। ਇਹ ਜਾਣੀ ਗੰਨਾ ਮਿੱਲ ਵਾਲਿਆਂ ਦੇ ਸਰਕਾਰ ਦੇ ਜਾਣੀ ਇਹ ਖੇਤੀ ਨੂੰ ਫੇਲ ਕਰਨਾ ਚਾਹੁੰਦੇ ਨੇ। ਅਸੀਂ ਜਾਣੀ ਅੱਜ ਇਸੇ ਕਰਕੇ ਆਏ ਆ। ਇਹ ਸੰਘਰਸ਼ ਕਮੇਟੀ ਹੈ ਜਿਹੜੀ ਗੰਨਾ ਕਮੇਟੀ ਸੰਘਰਸ਼ ਕਮੇਟੀ ਬਣੀ ਹੈ, ਇਹਨਾਂ ਦੀ ਹਮਾਇਤ ਤੇ ਆ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ। ਜਾਣੀ ਅੱਜ ਅਸੀਂ ਇਹ ਪੂਰੇ ਜਾਣੀ ਜ਼ੋਰ ਸ਼ੋਰ ਨਾਲ ਇੱਥੇ ਆਏ ਹਾਂ ਵੀ ਇਹ ਜਿਹੜਾ ਗੰਨਾ ਮਿੱਲ ਹੈ ਇਹਨੂੰ ਚਾਲੂ ਕਰਾ ਕੇ ਜਾਵਾਂਗੇ। ਜਿਹੜਾ ਜਾਣੀ ਪਿਛਲਾ ਬਕਾਇਆ ਖੜਾ ਹੈ ਕਿਸਾਨਾਂ ਦਾ, ਜਾਣੀ ਲੰਮੇ ਸਮੇਂ ਤੋਂ ਜਿਹੜਾ ਬਕਾਇਆ ਜਾਣੀ ਲਟਕਦਾ, ਕਈ ਕਰੋੜ ਦਾ ਬਕਾਇਆ ਖੜਾ ਹੈ, ਉਹ ਜਾਣੀ ਬਕਾਇਆ ਵੀ ਅਸੀਂ ਜਾਣੀ ਉਹਦੇ ਜਾਣੀ ਬਕਾਏ ਦੇ ਸੰਬੰਧ 'ਚ ਵੀ ਇਹ ਜਿਹੜਾ ਸੰਘਰਸ਼ ਹੈ ਲਗਾਤਾਰ ਚੱਲੂਗਾ ਜਿੰਨਾ ਚਿਰ ਇਹ ਬਕਾਇਆ ਨਹੀਂ ਹੁੰਦਾ।
ਦੇਖਿਆ ਜਾਵੇ ਕਿਸਾਨ ਹੈ ਜਿਹੜਾ ਇੱਕ ਅੰਨਦਾਤਾ ਹੈ, ਉਹ ਦੇਸ਼ ਨੂੰ ਅੰਨ ਦਿੰਦਾ ਹੈ, ਜਿਹਨੂੰ ਲੈ ਕੇ ਪੰਜਾਬ ਦੇ ਲੋਕ ਨੇ, ਦੇਸ਼ ਦੇ ਲੋਕ ਨੇ, ਉਹ ਜੀਂਦੇ ਨੇ। ਪਰ ਦੇਖਿਆ ਇਹ ਅੰਨਦਾਤਾ ਅੱਜ ਸੜਕਾਂ ਤੇ ਰੋਲ ਰਿਹਾ ਹੈ।
ਇਹ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਰੋਲ ਰਿਹਾ ਹੈ ਜੀ। ਸਾਡੇ ਧੂਰੀ ਹਲਕੇ ਨੂੰ, ਸੰਗਰੂਰ ਜ਼ਿਲ੍ਹੇ ਨੂੰ, ਆਲੇ ਦੁਆਲੇ ਬਰਨਾਲਾ, ਮਲੇਰਕੋਟਲਾ ਜ਼ਿਲ੍ਹੇ ਨੂੰ ਜਿਹੜੀ ਇੰਡਸਟਰੀ ਆ ਇਹਦਾ ਬਹੁਤ ਵੱਡਾ ਘਾਟਾ ਜਿਹੜੇ ਇਹ ਚਲਾਉਂਦੇ ਨੇ। ਕਿਉਂ ਕਣਕ ਜੀਰੀ ਦਾ ਬਦਲ ਕੀ ਆ? ਗੰਨਾ। ਗੰਨੇ ਨਾਲ ਪਾਣੀ ਦੀ ਬਚਤ ਵੀ ਹੁੰਦੀ ਆ, ਪ੍ਰਦੂਸ਼ਣ ਵੀ ਨਹੀਂ ਹੁੰਦਾ, ਜਿਹੜੀ ਇਹਦੀ ਪੱਤੀ ਆ ਗਿਆ ਉਹ ਆਪਣੇ ਸਾਰੇ ਕੰਮ ਆਉਂਦੇ ਨੇ। ਅਸੀਂ ਇਸ ਕਰਕੇ ਕਹਿੰਦੇ ਆ ਵੀ ਸਾਡੀ ਇਹ ਜਿਹੜੀ ਇੰਡਸਟਰੀ ਆ ਗੰਨਾ, ਇਹ ਬਾਜੇ ਬਸ। ਇਸੇ ਕਰਕੇ ਅਸੀਂ ਬੀਕੇਯੂ ਏਕਤਾ ਆਜ਼ਾਦ ਵੱਲੋਂ ਇਹਨਾਂ ਦੇ ਗੰਨਾ ਸੰਘਰਸ਼ ਕਮੇਟੀ ਦੇ ਸਮਰਥਨ ਦੇ ਵਿੱਚ ਆਏ।
ਅਗਰ ਗੰਨਾ ਮਿਲਨੇ ਤੁਹਾਡਾ ਗੰਨਾ ਕਿਸਾਨਾਂ ਦਾ ਨਾ ਲਿਆ ਤਾਂ ਅੱਗੇ ਕੀ ਸੰਘਰਸ਼ ਹੋਊਗਾ?
ਉਹ ਦੇਖੋ, ਇਹ ਗੰਨਾ ਸੰਘਰਸ਼ ਕਮੇਟੀ ਹੈ ਜਿਹੜੀ, ਜਿਵੇਂ ਦਾ ਇਹ ਪ੍ਰੋਗਰਾਮ ਦੇ ਉਲੀਕਣਗੇ ਜਾਂ ਦੇਣਗੇ, ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਬੀਕੇਯੂ ਏਕਤਾ ਆਜ਼ਾਦ।
ਇਹ ਸਨ ਗੰਨਾ ਕਿਸਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਅਗਰ ਧੂਰੀ ਖੰਡ ਮਿੱਲ ਨੇ ਗੰਨਾ ਕਾਸ਼ਤਕਾਰਾਂ ਦਾ, ਗੰਨਾ ਕਿਸਾਨਾਂ ਦਾ ਜਿਹੜਾ ਗੰਨਾ ਨਾ ਖਰੀਦਿਆ ਗਿਆ ਤਾਂ ਸਾਡਾ ਸੰਘਰਸ਼ ਹੈ ਹੋਰ ਤਿੱਖਾ ਹੋਵੇਗਾ। ਦਵਿੰਦਰ ਖੀਪਲ, ਸਕਾਈ ਨਿਊਜ਼, ਧੂਰੀ, ਪੰਜਾਬ।